ਹਾਂਜੀ ਦੋਸਤੋ, ਆਹ ਵੀਰ ਨੇ ਕਮਾਲ ਕਰਤੀ ਬਈ। ਜਿਹੜੇ ਆਪਣੇ ਆਮ ਸਕੂਲਾਂ ਵਾਲੇ ਬੱਚੇ ਗੁੱਦ ਵਰਤਦੇ ਨੇ ਨਾ, ਸ਼ੀਟਾਂ ਹੁੰਦੀਆਂ ਨੇ ਗੁੱਦ ਵਾਲੀਆਂ, ਉਹਦੀ ਬਈ ਇੱਕ ਇਹੋ ਜਿਹੀ ਚੀਜ਼ ਬਣਾਤੀ ਜਿਹੜੀ ਕਿ ਇੰਨੀ ਮਜ਼ਬੂਤ ਬਣ ਜਾਂਦੀ ਹੈਗੀ ਕਿ ਉਹਨੂੰ ਲੋਕ ਮਤਲਬ ਕਿ ਸਮੁੰਦਰਾਂ ਦੇ ਵਿੱਚ ਵਰਤਦੇ ਨੇ ਅਤੇ ਉਹ ਪਾਣੀ ਉੱਤੇ ਚੱਲਿਆ ਕਰੂ, ਵਿੱਚ ਬੰਦੇ ਬੈਠਿਆ ਕਰਨਗੇ ਵੀ ਇਹੋ ਜਿਹੀ ਚੀਜ਼ ਬਣਾ ਦੇਣਗੇ। ਦੇਖਿਓ ਤੁਸੀਂ, ਵੀਡੀਓ ਦੇ ਐਂਡ ਤੱਕ ਬਣੇ ਰਹੋ, ਵੀਡੀਓ ਦੇਖ ਕੇ ਹੋ ਜਾਓਗੇ ਹੈਰਾਨ। ਬਾਈ ਦੀ ਪੂਰੀ ਸਿਰਾ ਲਾਤਾ ਕੰਮ, ਕਾਰਾਗਰੀ ਪੂਰੀ ਘੈਂਟ ਹੈਗੀ। ਕਮਾਲ ਦੀ ਗੱਲ ਹੈਗੀ, ਬਾਈ ਨੇ ਵੀ ਇੱਦਾਂ ਬਣਾ ਕਿਵੇਂ ਦਿੱਤੀ। ਮੈਂ ਤਾਂ ਸੋਚ ਰਿਹਾ ਸੀ ਵੀ ਇਹ ਪਤਾ ਨਹੀਂ ਕੀ ਬਣਾਊਗਾ। ਪਹਿਲਾਂ ਸੋਚੀ ਗਿਆ, ਦੇਖੋ ਬਈ ਆਹ ਚੀਜ਼ ਉੱਤੇ ਪਤਾ ਨਹੀਂ ਕੱਪੜਾ ਹੈ ਕਾਹਦਾ ਹੈਗਾ ਇਹ, ਇਹਦੇ ਉੱਤੇ ਫਿਰ ਕੈਮੀਕਲ ਫੇਰ ਦਿੰਦੇ ਨੇ ਕੱਪੜੇ ਉੱਤੇ ਦੀ ਲਾ ਕੇ। ਇਹ ਗੱਡੀਆਂ ਕਾਰਾਂ 'ਚ ਵਰਤਿਆ ਜਾਂਦਾ ਵੈਸੇ ਊਂ ਤਾਂ, ਇਹਦੇ ਨਾਲ ਕਹਿੰਦੇ ਪੂਰਾ ਹਾਰਡ ਬਣ ਜਾਂਦਾ ਇਹ, ਲੋਹੇ ਜਿੰਨਾ ਮਜ਼ਬੂਤ ਹੋ ਜਾਂਦਾ। ਮੈਂ ਸੁਣੀ ਹੈ ਇਹ ਗੱਲ ਬਾਈ ਜੀ। ਬਾਕੀ ਤੁਸੀਂ ਮੈਥੋਂ ਵੱਧ ਸਿਆਣੇ ਹੋਵੋਗੇ ਜਿਨ੍ਹਾਂ ਨੂੰ ਪਤਾ ਹੈਗਾ, ਜਿਨ੍ਹਾਂ ਨੂੰ ਨਹੀਂ ਪਤਾ ਉਹ ਫਿਰ ਮੇਰੇ ਵਰਗੇ ਨੇ ਵਿਚਾਰੇ। ਵੀਡੀਓ ਦੇ ਐਂਡ ਤੱਕ ਬਣੇ ਰਿਹਾ ਕਰੋ ਤੇ ਵੀਡੀਓ ਨੂੰ ਐਂਡ ਤੱਕ ਤਾਂ ਦੇਖਣ ਦਾ ਫਾਇਦਾ ਹੁੰਦਾ, ਤੁਹਾਨੂੰ ਪਤਾ ਲੱਗ ਜੇ ਵੀ ਹਾਂ ਵੀ ਇਹ ਬਣ ਕੀ ਰਿਹਾ ਤੇ ਬਾਈ ਕਿੱਦਾਂ ਬਣਾ ਰਿਹਾ। ਤੇ ਸ਼ੇਅਰ ਵੀ ਕਰ ਦਿਆ ਕਰੋ ਤਾਂ ਜੋ ਸਾਨੂੰ ਵਰਗੇ ਵੀਡੀਓ ਬਣਾਉਣ ਵਾਲਿਆਂ ਨੂੰ ਮੋਟੀਵੇਸ਼ਨ ਮਿਲੇ ਵੀ ਹਾਂ ਭਾਈ ਤੁਹਾਡੀ ਵੀਡੀਓ ਵਧੀਆ ਬੰਦੇ ਦੇਖਦੇ ਨੇ, ਤੁਸੀਂ ਵੱਧ ਤੋਂ ਵੱਧ ਵੀਡੀਓ ਬਣਾਓ। ਜਦੋਂ ਭਾਈ ਵੀਡੀਓ ਘੱਟ ਦੇਖਦੇ ਹੋ ਤੁਸੀਂ, ਸਾਨੂੰ ਆਪੇ ਸਾਡਾ ਮਨ ਟੁੱਟ ਜਾਂਦਾ ਵੀ ਭਾਈ ਵੀਡੀਓ ਬਣਦਾ ਕੁਝ ਬਣਦਾ ਤਾਂ ਹੈ ਨਹੀਂ। ਤਾਂ ਕਰਕੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਵੀਡੀਓ ਬਣਾਉਣੀ ਵੀ ਬਈ ਬਹੁਤ ਔਖੀ ਆ, ਕਹਿ ਦਿੰਦੇ ਆਪੇ ਵੀਡੀਓ ਪਾ ਦਿੱਤੀ, ਇਹਨੂੰ ਐਡਿਟ ਵਗੈਰਾ ਕਰਨੀ, ਵੀਡੀਓ ਨੂੰ ਸ਼ੂਟ ਕਰਨਾ ਹੈ, ਬਣਾਉਣੀ ਵੀਡੀਓ, ਉਹਦੇ ਵਿੱਚ ਸਾਰਾ ਕੁਝ ਕਰਨਾ ਪੈਂਦਾ ਹੈਗਾ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਦੇਖੀ ਚੱਲੋ। ਆਹ ਦੇਖੋ ਬਾਈ, ਉਹਨੇ ਲੋਹੇ ਦਾ ਇੱਕ ਉਹ ਬਣਾ ਰਿਹਾ, ਫਰ ਬਣਾਊਗਾ, ਜਿਹੜੇ ਕਿ ਮਤਲਬ ਕਿ ਪਾਣੀ ਨੂੰ ਧੱਕਣ ਲਈ, ਮੇਰੇ ਹਿਸਾਬ ਨਾਲ ਪਾਣੀ ਨੂੰ ਧੱਕਣ ਲਈ ਬਣਾਉਂਦਾ ਹੋਊਗਾ ਵੀ ਪਾਣੀ ਦਾ ਜਿਹੜਾ ਵਹਾਅ ਹੁੰਦਾ ਉਹ ਧੱਕਣ ਧੁੱਕਣ ਲਈ। ਬਾਈ ਕਮਾਲ ਕਰਤੀ, ਮੈਂ ਤਾਂ ਇਹੀ ਸੋਚੀ ਜਾਂਦਾ ਵੀ ਇਹ ਬਾਈ ਬਣਾਈ ਕਿਵੇਂ ਜਾਂਦਾ ਗਾ। ਕੋਈ ਇਹਨੇ ਗ੍ਰੈਂਡਰ ਨਹੀਂ ਲਾਇਆ ਤੇ ਐਵੇਂ ਦੇਖ, ਇਹ ਫਿਰ ਪਾਣੀ ਆ ਜਾਂਦਾ, ਇਹ ਗ੍ਰੈਂਡਰ ਤਾਂ ਨਹੀਂ ਲਾਇਆ। ਆਹ ਸੀਲਾਂ ਲਾਈਆਂ ਨੇ ਬਈ, ਦੇਖੋ ਬੈਰਿੰਗ ਉੱਤੇ ਦੀ ਵੀ ਪਾਣੀ ਅੰਦਰ ਨਾ ਜਾਵੇ। ਆਪਾਂ ਸੋਚਦੇ ਨੇ ਨਾ ਵੀ ਇਹ ਪਾਣੀ ਕਿਵੇਂ ਅੰਦਰ ਜਾਂਦਾ, ਕਿਵੇਂ ਹੁਣ ਕਿਵੇਂ ਬੰਦ ਕਰਦੇ ਨੇ, ਇਹ ਸੀਲਾਂ ਲਾ ਦਿੰਦੇ ਨੇ ਲੋਟ, ਫਿਰ ਓਨਾ ਕੁ ਹੋਲ ਕਰ ਲੈਂਦੇ ਨੇ, ਬਾਕੀ ਨੂੰ ਆਲੇ ਦੁਆਲੇ ਬੰਦ ਕਰ ਦਿੰਦੇ ਨੇ। ਇਹ ਜਿਹੜਾ ਆਹ ਚਿੱਟਾ ਜਿਹਾ ਜਿਹੜਾ ਲਾਈ ਜਾਂਦੇ ਨੇ ਨਾ ਕੰਚ ਜਿਹਾ, ਇਹ ਕਹਿੰਦੇ ਇੰਨਾ ਹਾਰਡ ਹੁੰਦਾ, ਇਹ ਗੱਡੀਆਂ ਦੇ ਵਿੱਚ ਵਰਤਿਆ ਜਾਂਦਾ, ਜਹਾਜ਼ਾਂ 'ਚ ਵੀ ਵਰਤਿਆ ਜਾਂਦੀ ਇਹ ਚੀਜ਼। ਦੇਖੋ ਤੁਸੀਂ ਐਂ ਸੋਚੋ ਵੀ ਬਣਾਈ ਤਾਂ ਇਹਦੇ ਸਹਾਰੇ ਵਿੱਚ ਬੈਠੋ ਕਿੰਨੀ ਮਜ਼ਬੂਤ ਹੋਣੀ। ਇਹ ਜਿਹੜੇ ਆਪਣੀਆਂ ਛੱਤਾਂ 'ਤੇ ਪਲਾਸਟਿਕ ਦੀਆਂ ਉਹ ਹੁੰਦੀਆਂ ਨੇ ਇੱਕ, ਉਹਦੇ ਨਾਲ ਦਾ ਇਹ ਸਿਸਟਮ।
ਦੇਖੋ ਜੀ, ਇਸ ਨਾਲ ਹੀ ਬੰਦ ਕਰੂ। ਦੇਖੋ ਯਾਰ, ਕਮਾਲ ਦੀ ਗੱਲ ਹੈ, ਇੰਨੀ ਮਜ਼ਬੂਤ ਚੀਜ਼ ਹੈ। ਦੇਖੋ ਬਾਈ, ਜਦੋਂ ਬਣ ਗਈ ਇਹ, ਤੁਸੀਂ ਐਂ ਕਹੋਗੇ ਵੀ ਬਈ ਕਮਾਲ ਦੀ ਕਾਰੀਗਰੀ ਹੈ ਬੰਦੇ ਦੀ। ਇਹਨੂੰ ਦੇਖ ਕੇ ਆਪਾਂ ਘਰੇ ਵੀ ਬਣਾ ਸਕਦੇ ਹਾਂ ਇਹ ਚੀਜ਼, ਜੇ ਕਿਸੇ ਨੂੰ ਕੋਲੇ ਸੰਦ ਸੰਘੇੜਾ ਹੈਗੇ ਨੇ ਪੂਰੇ, ਇੱਦਾਂ ਘਰੇ ਵੀ ਬਣਾ ਸਕਦੇ ਆਪਾਂ ਇਹਨੂੰ ਦੇਖ ਕੇ ਇਕੱਲੀ ਇਕੱਲੀ ਚੀਜ਼ ਵੀ ਹਾਂ ਇਹ ਕੀ ਕੁਛ ਬਣਾ ਰਿਹਾ, ਕੀ ਕੁਛ ਲਾ ਰਿਹਾ। ਕਿਉਂਕਿ ਇਹ ਜਿਹੜੇ ਆਪਣੇ ਮਸ਼ੀਨੀ ਸੰਦ ਹੁੰਦੇ ਨੇ, ਹੁੰਦੇ ਤਾਂ 6 ਮਹੀਨੇ ਆਪਣੇ ਵੀ ਇੱਥੇ ਉਹੀ ਚੀਜ਼ ਹੁੰਦੀ ਹੈ, ਇੱਥੇ ਵੀ ਉਹੀ ਚੀਜ਼ ਹੁੰਦੀ ਹੈ। ਮੋਟਰਸਾਈਕਲ ਦਾ ਵੀ ਲਾ ਸਕਦੇ ਹਾਂ ਆਪਾਂ ਤੇ ਇੰਜਣ, ਮਤਲਬ ਜੇ ਉਹਦੀ ਸਪੀਡ ਹੀ ਬਣਾਉਣੀ ਆਪਾਂ ਨੇ ਤਾਂ। ਇਹ ਮੋਟਰ ਹੀ ਲਾ ਰਿਹਾ, ਦੇਖੋ ਮੋਟਰ ਵੀ ਪੂਰੀ ਕਾਮਯਾਬੀ। ਦੇਖੋ ਇਹਦੇ ਵਿੱਚ ਗਰਾਰੀਆਂ ਗਰੂਰੀਆਂ ਪਾ ਕੇ ਨਾ ਉਹਨੂੰ ਮਤਲਬ ਇਸ ਹਿਸਾਬ ਨਾਲ ਤੇਜ਼ ਹੋਣ ਵਾਸਤੇ ਸਿਸਟਮ ਮਿਲਦਾ ਗਾ, ਤਾਂਹੀਓ ਇੰਨੀ ਛੋਟੀ ਮੋਟਰ ਚਲਾ ਰਹੀ ਹੈ ਇਹਨੂੰ ਉਹਨਾਂ ਦੇ। ਇਹਦੇ ਵਿੱਚ ਜਿਹੜੀਆਂ ਗਰਾਰੀਆਂ ਗੇਅਰ ਵਾਂਗੂ ਬਦਲੀ ਜਾਂਦੀਆਂ ਨੇ, ਉਹ ਚੀਜ਼ ਹੈ ਜੀ। ਗਰਾਰੀਆਂ ਗਰੂਰੀਆਂ ਦੀ ਲੋੜ ਪੈਂਦੀ ਹੈ। ਦੇਖ ਆਹ ਚੱਕਾ ਕਾਹਦੇ ਵਾਸਤੇ ਲਾਇਆ ਬਾਈ ਨੇ, ਸਮਝ ਨਹੀਂ ਆ ਰਹੀ ਗੱਲ। ਡਿਸਕ ਬ੍ਰੇਕ ਵਾਲਾ ਕੰਮ ਹੈ। ਸਮਝ ਗਏ ਬਈ ਤੁਸੀਂ, ਇਹ ਐਂ ਆ ਵੀ ਇੱਥੋਂ ਕਮਾਲ ਆ ਬਈ ਬੰਦੇ ਦੇ ਘਰ ਹੈਗਾ ਦਿਮਾਗ ਬਈ, ਕੱਲੀ ਕੱਲੀ ਚੀਜ਼ ਆਪ ਬਣਾ ਰਿਹਾ ਬੰਦਾ। ਸੋਚਣ ਵਾਲੀ ਚੀਜ਼ ਆ ਬਈ। ਵੀਡੀਓ ਦੇ ਐਂਡ ਤੱਕ ਬਣੇ ਰਿਹਾ ਕਰੋ। ਵੀਡੀਓ ਹੈਗੀ ਲੰਬੀ ਆ ਥੋੜ੍ਹੀ, ਪਰ ਪੂਰੀ ਕਮਾਲ ਦੀ ਹੋਣ ਵਾਲੀ ਵੀਡੀਓ, ਦੇਖ ਕੇ ਹੋ ਜਾਓਗੇ ਹੈਰਾਨ।
ਬਣ ਕੀ ਰਿਹਾ, ਮੈਨੂੰ ਤਾਂ ਨਹੀਂ ਸਮਝ ਆਉਂਦੀ। ਪਹਿਲਾਂ ਤਾਂ ਮੈਨੂੰ ਲੱਗਾ ਵੀ ਕਿਸ਼ਤੀ ਬਣਾ ਰਿਹਾ ਯਾਰ, ਪਰ ਆਹ ਸਾਈਕਲ ਦਾ ਜੁਗਾੜ ਜਿਹਾ ਲਾ ਕੇ ਤਾਂ ਐਂ ਲੱਗ ਰਿਹਾ ਵੀ ਬਣਾ ਕੀ ਰਿਹਾ, ਬਣ ਕੀ ਰਿਹਾ ਯਾਰ, ਸਮਝ ਹੀ ਨਹੀਂ ਆ ਰਿਹਾ, ਭੇਤ ਜਿਹਾ ਮੈਨੂੰ ਵੀ ਨਹੀਂ ਆਇਆ ਵੀ ਇਹ ਬਣ ਕੀ ਰਿਹਾ ਯਾਰ। ਸਮਝ 'ਚ ਹੀ ਨਹੀਂ ਆ ਰਿਹਾ ਕੰਮ ਵੀ ਕੀ ਬਣ ਰਿਹਾ ਯਾਰ। ਯਾਰ ਆਹ ਕੀ ਕੁਛ ਲੱਗ ਰਿਹਾ, ਹਜੇ ਤੱਕ ਐ ਨਹੀਂ ਸਮਝ ਆਇਆ ਮੈਨੂੰ ਵੀ ਬਣ ਕੀ ਰਿਹਾ ਹੈਗਾ। ਇੰਨਾ ਕੁਛ ਜੁਗਾੜਮੈਂਟ ਲਾਤਾ, ਪਾਣੀ 'ਚ ਚੱਲੂਗੀ ਜਾਂ ਕਿੱਥੇ ਚੱਲੂ ਰਹੀ ਜੀ? ਬਣਾਊ ਕੁਛ ਨਾ ਕੁਛ, ਸਮਝ 'ਚ ਨਹੀਂ ਆ ਰਿਹਾ ਕੀ ਬਣਾਊ, ਪਰ ਬਣਾਊ ਇਹ ਇਹੋ ਜਿਹੀ ਚੀਜ਼ ਵੀ ਦੇਖ ਕੇ ਹੋ ਜਾਣਗੇ ਤੁਸੀਂ ਵੀ ਹੈਰਾਨ ਵੀ ਹਾਂ ਬਈ ਕਮਾਲ ਦੀ ਗੱਲ ਆ। ਜਿਹੜੇ ਹਿਸਾਬ ਨਾਲ ਟਾਇਰ ਟੂਰ ਜੇ ਲਾਈ ਜਾਂਦਾ, ਸਮਝ 'ਚ ਮੈਨੂੰ ਵੀ ਨਹੀਂ ਆ ਰਿਹਾ ਜੁਗਾੜਮੈਂਟ, ਤੁਹਾਨੂੰ ਸੱਚ ਦੱਸਾਂ, ਕਿਉਂਕਿ ਮੈਂ ਕਿਹੜਾ ਟਾਇਰ ਲਾਤੇ ਨੇ ਆਲੇ ਦੁਆਲੇ ਯਾਰ, ਟਾਇਰ ਕਾਹਦੇ ਵਾਸਤੇ ਲਾਏ ਨੇ ਆਲੇ ਦੁਆਲੇ? ਜਾਂ ਕੋਈ ਸਿਸਟਮ ਐ ਹੋਊਗਾ ਵੀ ਜਿੱਥੇ ਪਾਣੀ ਘੱਟ ਹੋਇਆ ਉੱਥੇ ਵੀ ਕੰਮ ਕਰੂਗੀ ਨਾ। ਸਮਝ ਨਹੀਂ ਆ ਰਹੀ ਯਾਰ ਜੁਗਾੜ ਮੈਨੂੰ ਤਾਂ ਹਾਲੇ ਤੱਕ ਯਾਰ। ਕਰੀ ਕੀ ਹੋਊਗੀ ਯਾਰ।
ਬੰਦੇ ਨੇ ਹੈਗੇ ਦਿਮਾਗ ਆ, ਕੱਲੀ ਕੱਲੀ ਵਾਇਰਿੰਗ ਦੇਖ ਲਾ ਬਈ, ਉਸ ਹਿਸਾਬ ਨਾਲ ਜੋੜ ਰਿਹਾ ਹੈਗਾ ਵੀ। ਹਰੇਕ ਚੀਜ਼ ਨੂੰ ਕੰਟਰੋਲ ਕਰਨ ਦਾ ਤਰੀਕਾ ਲਾਉਣਾ ਯਾਰ। ਪਹਿਲਾਂ ਕਿਸ਼ਤੀ ਬਣਾਈ, ਫਿਰ ਟਾਇਰ ਲਾਏ, ਫਿਰ ਇਹਦੇ ਉੱਤੇ ਸਾਰਾ ਕੁਛ ਆਹ ਲਾਇਆ। ਮੈਨੂੰ ਤਾਂ ਹਾਲੇ ਤੱਕ ਇਹ ਸਮਝ ਨਹੀਂ ਆਈ ਵੀ ਇਹ ਲੱਗੀ ਕਿ ਹੋਈ ਕੀ ਜਾਂਦਾ ਹੈ। ਚੱਲ ਦੇਖਦੇ ਐਂਡ ਤੱਕ ਬਣੇ ਰਹੋ ਵੀਡੀਓ ਤੁਸੀਂ ਵੀ, ਤੁਹਾਡੇ ਨਾਲ ਦੀ ਹੈ ਬਈ ਮੈਂ ਵੀ। ਦੋਸਤੋ, ਬਸ ਪੇਜ ਨੂੰ ਫੋਲੋ ਕਰ ਲਿਓ ਤੇ YouTube ਤੇ ਸਬਸਕ੍ਰਾਈਬ ਕਰ ਲਿਓ। ਕਮਾਲ ਦੀ ਕਰ ਸੌਕਰ ਸੁੱਕਰ ਦਾ ਲਾ ਤੇ ਵਧੀਆ ਤਰੀਕੇ ਨਾਲ ਐਨ ਸਾਰਾ ਕੁਝ ਖੋਲ ਕੇ ਦੁਬਾਰੇ ਫੇਰ ਫਿੱਟ ਕੀਤਾ। ਪਹਿਲਾਂ ਟੈਂਪਰੇਰੀ ਲਾਇਆ, ਫਿਰ ਪੱਕਾ ਲਾਇਆ ਸਾਰਾ ਜਗਾੜਮੈਂਟ। ਦੇਖੋ ਬਈ। ਪਾਣੀ ਤੇ ਚੱਲੂ ਜਾਂ ਸੜਕ ਤੇ ਚੱਲੂ? ਪਾਈਪਾਂ ਪੂਪਾਂ ਲਾ ਦੀਆਂ, ਸੁੱਚਾਂ ਸਾਚਾਂ, ਵਾਇਰਿੰਗ ਦਾ ਕੰਮ ਵੀ ਆਪ ਹੀ ਕਰ ਰਿਹਾ ਹੈਗਾ। ਮੈਂ ਹੈਰਾਨ ਹਾਂ, ਕੱਲੀ ਕੱਲੀ ਚੀਜ਼ ਆਪ ਕਰ ਰਿਹਾ ਬੰਦਾ। ਕਿੰਨਾ ਕੁ ਦਿਮਾਗ ਲਈ ਬੈਠਾ ਬੰਦਾ। ਰੈਡੀ ਤਾਂ ਹੋ ਗਈ, ਹੁਣ ਇਹ ਵਰਤੂਗਾ ਜਾਂ ਨਾ? ਮੈਨੂੰ ਲੱਗਦਾ ਉਤਲੀ ਚੀਜ਼ ਰਹਿੰਦੀ ਇਹਦੀ ਲਾਉਣ ਵਾਲੀ ਮੇਰੇ ਹਿਸਾਬ ਨਾਲ। ਪਤਾ ਨਹੀਂ ਇਹੀ ਪਾਸਾ ਉਤਲਾ ਗਿਆ।
ਦੇਖ ਟਾਇਰ ਪਾਣੀ ਤੇ ਵੀ ਚੱਲੂ ਇਹ, ਤੇ ਜਦੋਂ ਉਹਨੇ ਬਾਹਰੇ ਲਿਆਉਣੀ ਆ ਉਦੋਂ ਵੀ ਚੱਲੂ ਇਹ। ਦੇਖੋ ਬਾਈ, ਕਮਾਲ ਦਾ ਸਿਸਟਮ ਲਾਇਆ ਬਾਈ ਨੇ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ। ਇਹੋ ਜਿਹੀ ਵੀਡੀਓ ਨੂੰ ਤਾਂ ਲੋਕ ਬੱਚੇ ਵੀ ਦਿਖਾਇਆ ਕਰੋ ਬੱਚਿਆਂ ਨੂੰ, ਤਾਂ ਜੋ ਬੱਚੇ ਇਹੋ ਜਿਹੀ ਸਿੱਖਣ, ਨਵੀਂ ਨਵੀਂ ਤਕਨੀਕਾਂ ਸਿੱਖਣ ਬਾਈ ਵੀਡੀਓ ਦੇਖ ਕੇ। ਜਿਹੜੇ ਬੰਦੇ ਦੇ ਦਿਮਾਗ ਨਾ, ਉਹ ਵੀਡੀਓ ਦੇਖ ਕੇ ਹੀ ਚੀਜ਼ ਬਣਾ ਦੂਗਾ, ਇੰਨਾ ਮੈਨੂੰ ਪਤਾ। ਪਤਾ ਤਾਂ ਕੀ ਆ, ਬੰਦੇ ਨੂੰ ਆਪ ਨੂੰ ਚਾਹੀਦਾ ਵੀ ਮੈਂ ਆਹ ਚੀਜ਼ ਬਣਾ ਦੂੰਗਾ। ਸਾਰਾ ਸਮੁੰਦਰ 'ਚ ਚਲਾਊ ਉਹਦੇ ਨਾਲ। ਮਤਲਬ ਇੱਥੇ ਬੀਚ ਤੇ, ਮਤਲਬ ਸਮੁੰਦਰ ਦੇ ਕੰਢੇ ਪੂਰੀ ਘੈਂਟ ਭੱਜ ਰਹੀ ਹੈ। ਘੈਂਟ ਕੰਮ ਕਰਤਾ ਬਾਈ। ਸਮੁੰਦਰ 'ਚ ਵੀ ਤਾਰ ਲਾ ਭਰਾਵਾ, ਸੜਕ ਤੇ ਲੈ ਲਾ। ਸੁਣ ਲਈ ਉਹ ਬਾਈ ਨੇ। ਗੱਲ ਕਰਾਂ ਵੀ ਨੇ ਸੀਟਾਂ ਸ਼ੂਟਾਂ ਨਹੀਂ ਲਾਈਆਂ, ਆਪਦਾ ਇਕੱਲੇ ਦੇ ਬੈਠਣ ਦਾ ਜੁਗਾੜ ਜੀ ਲਾਤਾ। ਪਾਣੀ 'ਤੇ ਵੀ ਫੁੱਲ ਭੱਜਦੀ ਆ ਉਹ ਤੋਂ। ਪਾਣੀ 'ਤੇ ਵੀ ਸਿਸਟਮ ਪੂਰਾ ਘੈਂਟ ਲਾਇਆ ਬਾਈ ਨੇ। ਹੱਥ ਬੜਾ ਰੱਖਿਆ ਲੀਵਰ ਵੀ ਪੂਰਾ ਘੈਂਟ ਲਾਇਆ, ਪਰ ਮੁੜਦੀ ਮੁੜਦੀ ਦਾ ਜੁਗਾੜ ਕਿਵੇਂ ਐਨ ਘੈਂਟ ਗੱਲਬਾਤ ਆ ਬਾਈ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਪੇਜ ਨੂੰ ਕਰ ਲਿਓ ਫੋਲੋ। ਪੂਰੀ ਸਿਰਾ ਗੱਲ ਬਣਾਤੀ ਬਾਈ ਨੇ। ਧੰਨਵਾਦ ਐਂਡ ਤੱਕ ਦੇਖਣ ਲਈ ਵੀਡੀਓ ਦੇ। ਜੈ ਹਿੰਦ, ਜੈ ਭਾਰਤ। ਬਸ ਥੋੜ੍ਹਾ ਜਿਹਾ ਪੇਜ ਨੂੰ ਫੋਲੋ ਕਰ ਲਿਓ।